ਆਹ ਰੇਹੜੇ ਮਗਰ ਜਾਣ ਵਾਲੀ ਬਸ਼ੇਰੀ ਦੇ ਤੇ ਇਹਦੇ ਪਿਓ ਦੇ ਬੜੇ ਚਰਚੇ ਆ ਸੱਜਣੋ ਸਾਡੇ ਇਲਾਕੇ ਦੇ ਵਿੱਚ। ਸਾਡੇ ਗੁਆਂਢ ਪਿੰਡ ਆ ਬੀੜ ਰੌਕੇ, ਗੁਰਦੇਵ ਸਿੰਘ ਗਿੱਲ ਹੋਣਾਂ ਦਾ ਘਰ ਹੈ, ਉਹਨਾਂ ਦਾ ਪੁੱਤਰ ਹੈ ਇਕਬਾਲ ਸਿਉਂ। ਉਹਨੇ ਘੋੜਾ ਖਰੀਦਿਆ ਸੀ, ਕਾਫੀ ਸਮੇਂ ਤੋਂ ਵਿਚਾਰ ਕਰ ਰਿਹਾ ਸੀ। ਮੇਰਾ ਸਮਾਂ ਨਹੀਂ ਸੀ ਲੱਗਦਾ, ਪਰ ਮੇਰੇ ਪੁਰਾਣੇ ਦੋਸਤ ਹੈ, ਇਸ ਕਰਕੇ ਇੱਕ ਦਿਨ ਸਮਾਂ ਕੱਢਿਆ ਤੇ ਆਖਿਆ, ਸੱਜਣਾ ਲਿਆ ਫਿਰ ਕੱਢ ਘੋੜਾ, ਚੱਕ ਓਏ ਪ੍ਰੀਤ ਕੈਮਰਾ, ਆਪਾਂ ਫਿਲਮਾ ਦਿੰਨੇ ਆ ਆਪਣੇ ਪਿਆਰੇ ਸੱਜਣਾ ਦਾ ਘੋੜਾ। ਸੱਜਣੋ, ਇਸ ਘੋੜੇ ਨੇ ਬਹੁਤ ਕਮਾਲ ਦੇ ਬੱਚੇ ਪੈਦਾ ਕੀਤੇ ਆ, ਬਹੁਤ ਕਮਾਲ। ਇਹ ਆਪ ਵੀ ਕਮਾਲ ਦੇ ਘੋੜਿਆਂ ਦਾ ਬੱਚਾ ਸੱਜਣੋ। ਇਹ ਬੱਚਾ ਭਲਵਾਨ ਸਿਮਰਤਪਾਲ ਵਾਲਾ ਜਿਹੜਾ ਸਮੁੰਦਰ ਘੋੜਾ ਨਾ, ਉਹਦਾ ਬੱਚਾ ਜਿਹੜਾ ਅੱਜ ਕੱਲ੍ਹ ਕੋਟਲੀ ਅਬਲੂ ਦੇ ਵਿੱਚ ਹੈ ਸੱਜਣੋ। ਇਹ ਪੋਤਾ ਸੱਜਣੋ ਸੂਰਜ ਦਾ, ਪੜੋਤਾ ਸੱਜਣੋ ਅਬੋਹਰ ਵਾਲੇ ਘੋੜੇ ਦਾ। ਇਹਦੀ ਮਾਂ ਸੱਜਣੋ ਸਾਹਲੀ ਵਾਲੇ ਘੋੜੇ ਦੀ ਸੀ। ਇਹ ਰੌਕੇ ਪਿੰਡ ਦੇ ਵਿੱਚ ਪੈਦਾ ਹੋਇਆ। ਇਹਦੀ ਮਾਂ ਸਾਹਲੀ ਵਾਲੇ ਘੋੜੇ ਦੀ ਸੀ, ਇਹਦੀ ਨਾਨੀ ਸਾਹੋਕਿਆਂ ਵਾਲੇ ਘੋੜੇ ਦੀ ਸੀ, ਇਹਦੀ ਪੜਨਾਨੀ ਮਲੂਕੇ ਵਾਲੇ ਬਰੜੇ ਘੋੜੇ ਦੀ ਸੀ। ਮਤਲਬ ਕਹਿਣ ਤੋਂ ਭਾਵ ਇਹ ਆ ਸੱਜਣੋ ਵੀ ਇਹ ਕਈ ਪੀੜ੍ਹੀਆਂ ਤੋਂ ਨੁਕਰਾ, ਇਸ ਕਰਕੇ ਬੱਚੇ ਬੜੇ ਚੰਗੇ ਬੱਚੇ ਪੈਦਾ ਕਰ ਰਿਹਾ। ਇਹ ਸਾਡੇ ਇਲਾਕੇ 'ਚ ਜਦੋਂ ਦਾ ਪੈਦਾ ਹੋਇਆ ਨਾ, ਉਦੋਂ ਦਾ ਹਮੇਸ਼ਾ ਚਰਚਾ 'ਚ ਰਿਹਾ। ਆਪਣੀ ਦੇਸੀ ਖੁਰਾਕ ਦੇ ਨਾਲ ਵੀ ਐਡੀ ਵੱਡੀ ਕੱਦ ਕਾਠੀ ਕਰਨ ਦਾ ਕਰਕੇ। ਹਾਂ, ਅੱਜ ਕੱਲ੍ਹ ਬੜੇ ਸ਼ਾਰਟਕੱਟ ਚੱਲੇ ਹੋਏ ਆ, ਤੁਹਾਨੂੰ ਪਤਾ ਹੀ ਹੈ ਵੀ ਕਿਸੇ ਤਰ੍ਹਾਂ ਨਾਲ ਘੋੜੇ ਵੱਡੇ ਕਰ ਲਏ ਜਾਂਦੇ ਆ, ਪਰ ਉਹ ਨਿੱਕੇ ਨਿੱਕੇ ਚੂਹਿਆਂ ਜਿੱਡੇ ਜਿੱਡੇ ਬੱਚੇ ਪੈਦਾ ਕਰਦੇ ਆ। ਪਰ ਇਹ ਜਿਹੜੇ ਦੇਸੀ ਖੁਰਾਕ ਨਾਲ ਪਲੇ ਵੇ ਘੋੜੇ ਹੁੰਦੇ ਆ ਨਾ ਸੱਜਣੋ, ਉਹ ਹਮੇਸ਼ਾ ਜੋ ਆਪ ਹੁੰਦੇ ਆ ਉਸ ਤੋਂ ਅੱਗੇ ਦਾ ਬੱਚਾ ਪੈਦਾ ਕਰਦੇ ਆ। ਜਿਵੇਂ ਅਰਜਨ ਰੌਲੀ ਵਾਲਾ, ਉਹ ਜੋ ਹੈਗਾ ਆਪਣੇ ਤੋਂ ਅੱਗੇ ਦੇ ਬੱਚੇ ਤਾਂ ਪੈਦਾ ਕਰ ਰਿਹਾ ਕਿਉਂਕਿ ਦੇਸੀ ਖੁਰਾਕ ਨਾਲ ਪਲਿਆ। ਸਮੁੰਦਰ ਇਹਦਾ ਬਾਪ ਭਲਵਾਨ ਸਿਮਰਤਪਾਲ ਵਾਲਾ ਘੋੜਾ, ਉਹ ਜੋ ਹੈ ਉਸ ਤੋਂ ਅੱਗੇ ਦੇ ਬੱਚੇ ਤਾਂ ਪੈਦਾ ਕਰ ਰਿਹਾ ਕਿਉਂਕਿ ਦੇਸੀ ਖੁਰਾਕ ਨਾਲ ਪਲਿਆ। ਜਿਹੜੇ ਡੱਬਿਆਂ ਡੁੱਬਿਆਂ ਨਾਲ ਮਤਲਬ ਇੱਕ ਵਾਰੀ ਵਿਖਾਵਾ ਤਾਂ ਜ਼ਰੂਰ ਤਿਆਰ ਹੋ ਜਾਂਦਾ ਕਿ ਉਹ ਆ ਜੀ ਉਹ ਆ, ਉਸ ਤੋਂ ਬਾਅਦ ਉਹ ਫਿਰ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਜਿਹੇ ਪੈਦਾ ਕਰਨ ਲੱਗ ਜਾਂਦੇ, ਮਤਲਬ ਨਸਲ ਖਰਾਬ ਹੋਣ ਵਾਲਾ ਜਿਹੜਾ ਕੇਸ ਬਣ ਜਾਂਦਾ ਸੱਜਣੋ। ਇਹ ਬਿਲਕੁਲ ਦੇਸੀ ਖੁਰਾਕ ਨਾਲ ਦੇਸੀ ਜਿਹੇ ਬੰਦਿਆਂ ਕੋਲ ਇਹ ਪੈਦਾ ਹੁੰਦਾ, ਪਲਦਾ ਤੇ ਉਸ ਤੋਂ ਬਾਅਦ ਸਾਡੇ ਵਰਗੇ ਪੇਂਡੂ ਦੇਸੀ ਬੰਦਿਆਂ ਕੋਲੇ, ਇਕਬਾਲ ਹੋਣਾਂ ਕੋਲੇ ਸੱਜਣੋ ਆ ਜਾਂਦਾ ਇਹ। ਤੇ ਅੱਜ ਕੱਲ੍ਹ ਇਹ ਸਾਡੇ ਵਰਗੇ ਦੇਸੀ ਬੰਦਿਆਂ ਦੀਆਂ ਘੋੜੀਆਂ ਨੂੰ ਸਟੱਡ ਸਰਵਿਸ ਦੇਣ ਵਾਸਤੇ ਰੈਡੀ ਆ ਸੱਜਣੋ ਘੋੜਾ। ਘੋੜੇ ਦਾ ਨਾਮ ਆ ਸੱਜਣੋ ਸ਼ੇਰੇ ਪੰਜਾਬ ਦਾਤਾ ਇਹਨੂੰ ਪੰਜਾਬ ਜਿੱਡੀ ਉਮਰ ਦੇਵੇ, ਦਾਤਾ ਇਸ ਨੂੰ ਪੰਜਾਬ ਜਿੰਨੀ ਮੁਹੱਬਤ ਦੇਵੇ ਸੱਜਣੋ, ਇਹਨੂੰ ਪੰਜਾਬ ਵਰਗਾ ਦਾਨਾ ਸੁਭਾਅ ਦੇਵੇ ਜਿਹੜਾ ਹਰ ਲੋੜਵੰਦ ਦੀ ਝੋਲੀ ਭਰਦਾ ਰਵੇ ਸੱਜਣੋ। ਆਹ ਇਹਦੇ ਜਿਹੜੀ ਸਭ ਤੋਂ ਪਹਿਲਾਂ ਮੈਂ ਵਿਖਾਈ ਹੈ ਕਿ ਇਹ ਰੇਹੜੇ ਵਾਲੀ ਘੋੜੀ ਦੀ ਬੱਚੀ ਹੈ ਸੱਜਣੋ, ਬੜੀ ਪਿਆਰੀ ਹੈ, ਬੜਾ ਕੱਦ ਕਰ ਰਹੀ ਹੈ, ਹਜੇ ਬੜਾ ਛੋਟੀ ਉਮਰ ਦੀ ਬੱਚੀ ਆ, ਆਪਣੀ ਮਾਂ ਨਾਲੋਂ ਇਹ ਵੱਡੀ ਹੋ ਚੁੱਕੀ ਹੈ। ਤੇ ਆਹ ਦੇਖੋ, ਆਹ ਬਛੇਰਾ ਛੋਟੀ ਜਿਹੀ ਉਮਰ ਦਾ ਬਛੇਰਾ। ਇਹਦੇ 'ਚ ਤੁਸੀਂ ਦੇਖੋਗੇ ਨਾ ਤੇ ਸਾਰੇ ਦੇ ਸਾਰੇ ਅਗਰੈਸ਼ਨ ਆ ਜਿਹੜੇ ਉਹ ਘੋੜਿਆਂ ਵਾਲੇ ਜਿਉਂ ਕਾ ਤਿਉਂ ਕੁਛ ਮਹੀਨਿਆਂ ਦਾ ਬੱਚਾ ਹੋਣ ਤੇ ਹੀ ਮਤਲਬ ਆਉਂਦੇ ਜਾਂਦੇ ਆ। ਹੋਰ ਵੀ ਇਹਦੀਆਂ ਬਛੇਰੀਆਂ ਤੁਹਾਨੂੰ ਮੈਂ ਦਿਖਾ ਦਿੰਨਾ ਕਿ ਆਹ ਦੇਖੋ, ਆਹ ਬਛੇਰੀ ਆ, ਕਿੱਡੀ ਕਿੱਡੀ ਸੋਹਣੀ ਹਾਈਟ ਦੀ ਬਛੇਰੀ ਆ। ਆਹ ਵੀ ਬਛੇਰੀ ਆ, ਆਹ ਅਲੱਗ ਤੋਂ ਬਛੇਰੀ ਆ ਸੱਜਣੋ। ਬੜੇ ਸੋਹਣੇ ਬੱਚੇ ਆਉਂਦੇ ਆ, ਕੰਨ ਕੁੰਨ ਬੜੇ ਸੋਹਣੇ ਆ, ਸਪੌਟਲੈਸ ਬੱਚੇ ਆਉਂਦੇ ਆ ਕਿਉਂਕਿ ਸਪੌਟਲੈਸ ਘੋੜਾ, ਅਗਰੈਸ਼ਨ ਬੜਾ ਬੱਚਿਆਂ ਦੇ ਵਿੱਚ। ਜੇ ਕੋਈ ਵੀ ਸੱਜਣ ਲੈਣਾ ਚਾਹੁੰਦਾ ਸਟੱਡ ਸਰਵਿਸ ਤਾਂ ਬੀੜ ਰੌਕੇ ਪਿੰਡ ਆ ਇਕਬਾਲ ਹੋਣਾਂ ਦਾ। ਤੁਸੀਂ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ ਸੱਜਣੋ, ਤੁਸੀਂ ਫੋਨ ਕਰ ਸਕਦੇ ਆ। ਆਹ ਦੇਖੋ, ਨੀਲੀ ਘੋੜੀ ਦੇ ਮਗਰ ਜਾਂਦੀ ਬੱਚੀ ਦੇਖੋ, ਪੂਰੀ ਨੀਲੀ ਘੋੜੀ ਆ, ਪੂਰੀ ਨੀਲੀ ਘੋੜੀ ਦੇ ਮਗਰਲੇ ਪਾਸੇ ਬੱਚੀ ਜਾ ਰਹੀ ਹੈ। ਬੱਚੀ ਦੀਆਂ ਲੱਤਾਂ ਲੁੱਤਾਂ ਦੇਖੋਗੇ ਨਾ, ਕੁਝ ਦਿਨਾਂ ਦੀ ਬੱਚੀ ਹੈ ਤੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਤੁਹਾਨੂੰ ਲੱਗੂਗਾ ਕਿ ਭੂੰਡੇ ਵਾਲੇ ਨੂੰ ਕਰੀਏ ਫੋਨ ਤੇ ਕਹੀਏ ਕਿ ਭਾਈ ਦੱਸ ਸਾਨੂੰ ਬੀੜ ਰੌਕਿਆਂ ਦਾ ਕਿਰਾਇਆ ਕਿੰਨਾ ਲਵੇਂਗਾ। ਰੋਡ ਦੇ ਉੱਪਰ ਹੀ ਪਿੰਡ ਹੈ ਮੋਗੇ ਬਰਨਾਲੇ ਦੇ। ਆਜੋ ਕਰਦੇ ਹਾਂ ਸਵਾਗਤ, ਆਜੋ ਸੱਜਣੋ।